ਸੋ ਅੱਜ ਆਪਾਂ ਬਹੁਤ ਹੀ ਮੇਨ ਟੌਪਿਕ ਤੇ ਜਿਹੜਾ ਆ ਡਿਸਕਸ ਕਰਨ ਜਾ ਰਹੇ ਹਾਂ ਕਿ ਇੱਕ ਹੀ THERAPIST ਕੋਲੋਂ ਥੈਰੇਪੀ ਕਰਵਾਉਣਾ ਸਹੀ ਹੈ ਜਾਂ ਨਹੀਂ। ਸੋ ਹਮੇਸ਼ਾ ਆਪਾਂ ਦੇਖਿਆ ਹੁੰਦਾ ਹੈ ਕਿ ਜਦੋਂ ਬੱਚੇ ਨੂੰ ਲੈ ਕੇ ਮਾਤਾ ਪਿਤਾ ਜਿਹੜਾ ਆ ਕਿਸੇ ਥੈਰੇਪੀ ਸੈਂਟਰ ਵਿੱਚ ਜਾਂਦੇ ਆ, ਹੈ ਨਾ, ਕਿਸੇ THERAPIST ਨੂੰ ਜਿਹੜਾ ਆ ਕੋਈ ਬੱਚਾ ਦਿੱਤਾ ਜਾਂਦਾ ਆ। ਸੋ ਜਦੋਂ THERAPIST ਉਹਦੇ ਨਾਲ ਕੰਮ ਕਰਦਾ ਆ, ਬੱਚੇ ਵਿੱਚ ਕੀ ਆ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਆ। ਫਿਰ parents ਕੀ ਸੋਚਦੇ ਆ ਕਿ ਸ਼ਾਇਦ ਇਹੀ ਸਾਡੇ ਬੱਚੇ ਵਾਸਤੇ ਜਿਹੜਾ ਆ ਬੈਸਟ THERAPIST ਆ, ਇਸ ਤੋਂ ਇਲਾਵਾ ਅਸੀਂ ਇਸ ਬੱਚੇ ਨੂੰ ਕਿਸੇ ਨੇ ਕਿਸੇ ਨੂੰ ਵੀ ਜਿਹੜਾ ਆ ਥੈਰੇਪੀ ਵਾਸਤੇ ਨਹੀਂ ਦੇਣਾ। ਸੋ ਗੱਲ ਕਰਾਂਗੇ ਅੱਜ ਆਪਾਂ ਕਿ ਇੱਕ ਹੀ THERAPIST ਕੋਲੋਂ ਜਿਹੜਾ ਆ ਥੈਰੇਪੀ ਕਰਵਾਉਣਾ ਬੱਚੇ ਵਾਸਤੇ ਸਹੀ ਆ ਜਾਂ ਨਹੀਂ। ਸੋ ਆਪਾਂ ਕਰਾਂਗੇ ਇਸ ਟੌਪਿਕ ਤੇ ਡਿਸਕਸ। ਸੋ ਜਿਵੇਂ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਟੌਪਿਕ ਦੇ ਨਾਮ ਤੋਂ ਹੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਮੇਰਾ ਅੱਜ ਦਾ ਟੌਪਿਕ ਹੈ ਕਿ ਕੀ ਇੱਕ ਹੀ THERAPIST ਕੋਲੋਂ ਬੱਚੇ ਨੂੰ ਥੈਰੇਪੀ ਲੈਣਾ ਸਹੀ ਹੈ ਜਾਂ ਨਹੀਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਅਗਰ ਆਪਾਂ ਬੱਚੇ ਨੂੰ ਇੱਕ ਹੀ THERAPIST ਕੋਲੋਂ ਥੈਰੇਪੀ ਦਿਵਾਉਣ ਲਈ ਜਿਹੜੇ ਆ ਫੋਰਸ ਕਰਦੇ ਹਾਂ ਜਾਂ ਆਪਾਂ ਆਪਣੀ ਜਿਹੜੀ ਆ ਸੋਚ ਉਸ ਤਰ੍ਹਾਂ ਦੀ ਬਣਾ ਚੁੱਕੇ ਹਾਂ ਕਿ ਨਹੀਂ, ਸਾਡਾ ਬੱਚਾ ਇਸੇ THERAPIST ਕੋਲੋਂ ਸਹੀ ਰਹੇਗਾ, ਦੂਸਰਿਆਂ ਕੋਲੋਂ ਜਿਹੜਾ ਆ ਉਹ ਰਿਜ਼ਲਟ ਨਹੀਂ ਆ ਪਾਉਣਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਗਰ ਆਪਾਂ ਇੱਕ ਹੀ THERAPIST ਕੋਲੋਂ ਜਿਹੜਾ ਆ ਥੈਰੇਪੀ ਕਰਵਾਉਂਦੇ ਹਾਂ, ਉਹਦੇ ਨਾਲ ਜਿਹੜਾ ਆ ਬੱਚੇ ਨੂੰ ਕੀ ਕੀ ਜਿਹੜਾ ਆ ਨੁਕਸਾਨ ਹੋ ਸਕਦੇ ਆ, ਅਤੇ ਇਹਨਾਂ ਨੂੰ ਦੇਖਣ, ਸੁਣਨ ਅਤੇ ਜਾਣਨ ਤੋਂ ਬਾਅਦ ਤੁਸੀਂ ਖੁਦ ਆਪਣੇ ਬੱਚੇ ਵਾਸਤੇ ਇਹ ਡਿਸੀਜਨ ਲੈ ਸਕਦੇ ਹੋ ਕਿ ਕੀ ਮੈਂ ਅੱਜ ਤੱਕ ਸਹੀ ਕਰ ਰਿਹਾ ਹਾਂ ਜਾਂ ਮੈਂ ਇੱਕ ਹੀ THERAPIST ਕੋਲੋਂ ਥੈਰੇਪੀ ਕਰਵਾ ਕੇ ਆਪਣੇ ਬੱਚੇ ਨੂੰ ਕਿਸ ਚੀਜ਼ ਦਾ ਜਿਹੜਾ ਆ ਲੋਸ ਕਰਵਾ ਰਿਹਾ ਹਾਂ। ਹੁਣ ਆਪਾਂ ਗੱਲ ਕਰਾਂਗੇ ਕਿ ਅਗਰ ਆਪਾਂ ਇੱਕ ਹੀ THERAPIST ਕੋਲੋਂ ਬੱਚੇ ਦੀ ਜਿਹੜੀ ਥੈਰੇਪੀ ਅਗਰ ਕਰਵਾਉਂਦੇ ਆ ਤਾਂ ਉਹਦਾ ਸਭ ਤੋਂ ਪਹਿਲਾਂ ਨੁਕਸਾਨ ਕੀ ਹੋ ਸਕਦਾ ਆ। ਬੱਚਾ ਜਿਹੜਾ ਆ FIXATION ਦਾ ਸ਼ਿਕਾਰ ਹੋ ਸਕਦਾ ਆ। ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ parent's ਦੀ ਇਹ ਚੀਜ਼ ਆਉਂਦੀ ਹੈ ਕਿ ਉਹ ਕਹਿੰਦੇ ਆ ਕਿ ਸਾਡਾ ਬੱਚਾ ਜਿਹੜਾ ਹੈ ਨਾ ਉਸ THERAPIST ਨਾਲ ਬਹੁਤ ਵਧੀਆ ਕੋਆਪਰੇਟ ਕਰ ਰਿਹਾ ਆ, ਅਗਰ ਦੂਸਰਾ THERAPIST ਉਹਨੂੰ ਕਰਵਾਉਂਦਾ ਆ ਉਹਦੇ ਨਾਲ ਕਰ ਨਹੀਂ ਰਿਹਾ ਆ ਤੇ ਸਾਡੇ ਬੱਚੇ ਵਿੱਚ ਉਹਦੇ ਕੋਲੋਂ ਚੇਂਜ ਵੀ ਨਹੀਂ ਆਊਗਾ। ਸੋ ਇਸ ਚੀਜ਼ ਨੂੰ ਜਿਹੜਾ ਆ ਆਪਾਂ FIXATION ਕਹਿ ਸਕਦੇ ਆ ਕਿ ਬੱਚਾ ਜਿਹੜਾ ਆ ਇੱਕ ਹੀ THERAPIST ਤੇ ਜਿਹੜਾ ਆ ਫਿਕਸ ਹੋ ਚੁੱਕਿਆ ਆ ਕਿ ਅਗਰ ਉਹ ਕਮਾਂਡ ਦੇ ਰਿਹਾ ਆ ਉਹਦੀ ਹੀ ਫੋਲੋ ਕਰਨੀ ਆ, ਅਗਰ ਉਹ ਕਹਿ ਰਿਹਾ ਆ ਇਹ ਖਾਓ ਤਾਂ ਉਹ ਬੱਚਾ ਉਹਨਾਂ ਦੀਆਂ ਹੀ ਚੀਜ਼ਾਂ ਨੂੰ ਫੋਲੋ ਕਰ ਰਿਹਾ ਆ। ਇਸ ਚੀਜ਼ ਨੂੰ ਆਪਾਂ ਕਹਿ ਰਹੇ ਹਾਂ FIXATION। ਤੁਸੀਂ ਦੇਖਿਆ ਵੀ ਹੋਵੇਗਾ ਅਤੇ ਨੋਟ ਵੀ ਜ਼ਰੂਰ ਕਰਨਾ ਆ ਕਿ ਤੁਹਾਡਾ ਬੱਚਾ ਇਸ ਤਰ੍ਹਾਂ ਕਰ ਰਿਹਾ ਆ ਜਾਂ ਨਹੀਂ। ਫਿਰ ਸੋ ਨੈਕਸਟ ਆਪਾਂ ਗੱਲ ਕਰਾਂਗੇ SOCIALIZATION problem. ਬਹੁਤ ਸਾਰੇ parents ਸਾਡੇ ਕੋਲ ਆ ਕੇ ਇਸ ਚੀਜ਼ ਨੂੰ ਕਹਿੰਦੇ ਆ ਕਿ ਸਾਡਾ ਬੱਚਾ ਆ ਜਿਹੜਾ ਅਗਰ ਉਹਨੂੰ ਬਾਹਰ ਲੈ ਕੇ ਜਾਂਦੇ ਹਾਂ, ਉਹ ਦੂਸਰਿਆਂ ਨਾਲ ਜਿਹੜਾ ਆ ਮਿਕਸਅਪ ਨਹੀਂ ਹੁੰਦਾ ਆ। ਉਹ ਦੂਸਰੇ ਅਣਜਾਣ ਇਨਸਾਨਾਂ ਨੂੰ ਦੇਖ ਕੇ ਜਿਹੜਾ ਆ ਉਹ ਡਰਨਾ ਸ਼ੁਰੂ ਕਰ ਦਿੰਦਾ ਆ ਜਾਂ ਉਹਨਾਂ ਕੋਲ ਜਾਂਦਾ ਨਹੀਂ ਆ, ਬੱਚਿਆਂ ਨਾਲ ਖੇਲਦਾ ਨਹੀਂ ਆ। ਇਹੀ ਪ੍ਰੋਬਲਮ ਆਉਂਦੀ ਆ ਬੱਚੇ ਨੂੰ ਇਨਵਾਇਰਮੈਂਟ ਵਿੱਚ ਜਾ ਕੇ ਕਿ ਬੱਚਾ ਜਿਹੜਾ ਆ ਇੱਕ THERAPIST ਕੋਲੋਂ ਹੀ THERAPY ਲੈ ਰਿਹਾ ਆ, ਉਹ ਦੂਸਰੇ ਕੋਲ ਜਾ ਨਹੀਂ ਰਿਹਾ ਆ। ਇੱਥੋਂ ਹੀ ਸਾਡੀ ਜਿਹੜੀ ਆ SOCIALIZATION ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਕਿ ਬੱਚਾ ਇੱਕ THERAPIST ਕੋਲ ਜਾਵੇ, ਫਿਰ ਦੂਸਰੇ THERAPIST ਕੋਲ ਜਾਵੇ। ਇਸੇ ਤਰ੍ਹਾਂ ਜਿਹੜਾ ਆ ਸੁਸਾਇਟੀ ਵਿੱਚ ਵੀ ਉਹ ਅਲੱਗ-ਅਲੱਗ ਜਿਹੜੇ ਆ ਪਰਸਨਸ ਨਾਲ ਆ ਜਿਹੜੀ ਆ ਗੱਲਬਾਤ ਕਰੇ, ਉਹਨਾਂ ਨੂੰ ਮਿਲੇ। ਸੋ ਅਗਰ ਆਪਾਂ ਇੱਕ ਹੀ THERAPIST ਕੋਲੋਂ THERAPY ਕਰਵਾਉਣਾ ਚਾਹੁੰਦੇ ਹਾਂ ਤੇ ਬੱਚਾ ਜਿਹੜਾ ਆ SOCIALIZATION ਦੀ ਪ੍ਰੋਬਲਮ ਦਾ ਜਿਹੜਾ ਆ ਸ਼ਿਕਾਰ ਹੋ ਸਕਦਾ ਆ। ਸੋ ਇਸ ਤੋਂ ਇਲਾਵਾ ਜਿਹੜਾ ਆ ਬੱਚਾ ਜਿਹੜਾ ਆ ਲੈਕ ਆਫ ਕਮਿਊਨੀਕੇਸ਼ਨ 'ਚ ਵੀ ਜਿਹੜਾ ਪਿੱਛੇ ਰਹਿ ਸਕਦਾ ਆ, ਕਿਉਂਕਿ ਦੇਖੋ, ਜਿਸ ਤਰ੍ਹਾਂ ਦੇ ਮੇਰੇ ਵਿਚਾਰ ਹਨ, ਦੂਸਰੇ ਇਨਸਾਨ ਦੇ ਉਸ ਤਰ੍ਹਾਂ ਦੇ ਸੇਮ ਵਿਚਾਰ ਨਹੀਂ ਹੋ ਸਕਦੇ। ਜੋ ਗੱਲਬਾਤ ਮੈਂ ਬੱਚੇ ਨਾਲ ਕਰ ਰਹੀ ਹਾਂ, ਉਹ ਦੂਸਰਾ THERAPIST ਬੱਚੇ ਨਾਲ ਸੇਮ ਗੱਲ ਨਹੀਂ ਕਰੇਗਾ। ਸੋ ਬੱਚਾ ਅਗਰ ਅਲੱਗ-ਅਲੱਗ THERAPIST ਕੋਲ ਜਾਵੇਗਾ, ਅਲੱਗ-ਅਲੱਗ ਪਰਸਨ ਕੋਲ ਜਾਵੇਗਾ ਜਾਂ ਲੋਕਾਂ ਕੋਲ ਜਾਵੇਗਾ, ਤੇ ਬੱਚੇ ਨੂੰ ਜਿਹੜੀ ਆ ਅਲੱਗ-ਅਲੱਗ ਸਾਊਂਡ, ਅਲੱਗ-ਅਲੱਗ ਜਿਹੜੀ ਆ ਵਰਡਸ, ਅਲੱਗ-ਅਲੱਗ ਸੈਂਟੈਂਸ ਸੁਣਨ ਨੂੰ ਮਿਲਣਗੇ, ਜਿੱਥੋਂ ਕਿ ਬੱਚਾ ਆਪਣਾ ਜਿਹੜਾ ਆ ਕਮਿਊਨੀਕੇਸ਼ਨ ਲੈਵਲ ਜਿਹੜਾ ਆ ਅੱਗੇ ਵਧਾ ਸਕਦਾ ਆ। ਸੋ ਅਗਰ ਬੱਚਾ ਕਮਿਊਨੀਕੇਸ਼ਨ ਨਹੀਂ ਕਰ ਰਿਹਾ ਆ ਤਾਂ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਆ ਕਿ ਅਗਰ ਆਪਾਂ ਇੱਕ ਹੀ ਚੀਜ਼ 'ਤੇ ਜਿਹੜਾ ਨਿਰਭਰ ਹੋ ਚੁੱਕੇ ਹਾਂ, ਬੱਚੇ ਨੂੰ ਜਿਹੜਾ ਆ ਆਪਾਂ ਕੁਛ ਨਵਾਂ ਸਿੱਖਣ ਦਾ, ਕੁਛ ਨਵੇਂ ਵਰਡ, ਕੁਛ ਨਵੀਂ ਭਾਸ਼ਾ ਸਿੱਖਣ ਦਾ ਮੌਕਾ ਹੀ ਨਹੀਂ ਦੇ ਰਹੇ ਹਾਂ। ਸੋ ਇਸ ਕਰਕੇ ਬੱਚਾ ਜਿਹੜਾ ਆ ਕਮਿਊਨੀਕੇਸ਼ਨ ਪ੍ਰੋਬਲਮ ਵਿੱਚੋਂ ਵੀ ਨਿਕਲ ਸਕਦਾ ਆ, ਅਗਰ ਆਪਾਂ ਇੱਕ ਹੀ THERAPIST ਨੂੰ ਅਗਰ ਪ੍ਰਿਓਰਟੀ ਦਿੰਦੇ ਹਾਂ ਕਿ ਅਸੀਂ ਇੱਕ ਕੋਲੋਂ ਹੀ ਜਿਹੜਾ ਆ THERAPY ਕਰਵਾਉਂਦੇ ਹਾਂ। ਸੋ ਇਸ ਕਰਕੇ ਬੱਚਾ ਇਸ ਕਾਰਨ ਕਰਕੇ ਕਮਿਊਨੀਕੇਸ਼ਨ ਵਿੱਚ ਵੀ ਪਿੱਛੇ ਰਹਿ ਸਕਦਾ ਆ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪ੍ਰੋਬਲਮ ਇਨ ਸਕੂਲਿੰਗ। ਸੋ ਹਰ ਮਾਂ ਬਾਪ ਦਾ ਇਹ ਸੁਪਨਾ ਹੁੰਦਾ ਆ, ਡ੍ਰੀਮ ਹੁੰਦਾ ਆ ਕਿ ਮੇਰਾ ਬੱਚਾ ਜਿਹੜਾ ਆ ਪੜ੍ਹੇ ਲਿਖੇ ਅਤੇ ਵਧੀਆ ਇਨਸਾਨ ਬਣੇ ਅਤੇ ਚੰਗੀ ਜੋਬ ਕਰੇ, ਕਿਉਂਕਿ ਹਰ parents ਨੂੰ ਇਹ ਚੀਜ਼ਾਂ ਦੇਖ ਕੇ ਜਿਹੜੀ ਆ ਖੁਸ਼ੀ ਹੁੰਦੀ ਆ। ਸੋ ਅਗਰ ਆਪਾਂ ਗੱਲ ਕਰੀਏ ਇਹਨਾਂ ਔਟਿਸਟਿਕ ਬੱਚਿਆਂ ਨੂੰ, ਆਪਾਂ ਇਹਨਾਂ ਨੂੰ ਸਕੂਲਿੰਗ ਵਾਸਤੇ ਜਿਹੜਾ ਆ ਤਿਆਰ ਕਰਨਾ ਆ, ਹੈ ਨਾ। ਅਗਰ ਬੱਚਾ THERAPY ਲੈ ਰਿਹਾ ਆ ਤਾਂ ਉਹ ਜਿਹੜਾ ਆ ਸਕੂਲਿੰਗ ਵਾਸਤੇ ਵੀ ਰੈਡੀ ਹੋ ਰਿਹਾ ਆ, ਕਿਉਂਕਿ ਉਹਨਾਂ ਚੀਜ਼ਾਂ 'ਤੇ ਹੀ ਜਿਹੜਾ ਆ THERAPY ਸੈਂਟਰ ਵਿੱਚ ਵੀ ਬੱਚੇ 'ਤੇ ਜਿਹੜਾ ਕੰਮ ਹੋ ਰਿਹਾ ਆ। ਪਰ ਅਗਰ parents ਇਸ ਚੀਜ਼ ਨੂੰ ਬੜਾਵਾ ਦਿੰਦੇ ਆ ਕਿ ਅਸੀਂ ਜਿਹੜਾ ਆ ਇੱਕ THERAPIST ਕੋਲੋਂ ਹੀ ਕਰਨਾ ਆ, ਫਿਰ ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਅਗਰ ਬੱਚਾ ਤੁਸੀਂ ਸਕੂਲ ਵਿੱਚ ਜਾਣ ਲਈ ਤਿਆਰ ਕਰ ਰਹੇ ਹੋ, ਹੈ ਨਾ, ਅਤੇ ਅਗਰ ਬੱਚਾ ਤੁਸੀਂ ਇੱਕ THERAPIST ਨੂੰ ਹੀ ਦੇਣਾ ਆ ਤਾਂ ਕਲਾਸ ਵਿੱਚ ਤਾਂ ਕਿੰਨੇ ਸਾਰੇ ਟੀਚਰ ਆਉਂਦੇ ਜਾਂਦੇ ਚੇਂਜ ਹੁੰਦੇ ਆ, ਹੈ ਨਾ। ਇੱਕ ਹੀ ਟੀਚਰ ਸਾਰੇ ਸਬਜੈਕਟ 'ਤੇ ਸੇਮ ਨਹੀਂ ਕਰਵਾ ਸਕਦਾ ਆ।
ਹੈ ਨਾ? ਸੋ ਇਹਨਾਂ ਕਾਰਨਾਂ ਕਰਕੇ ਅਗਰ ਤੁਸੀਂ THERAPIST ਨੂੰ ਜਾਂ ਦੂਸਰੇ THERAPIST ਤੇ ਹੀ ਵਿਸ਼ਵਾਸ ਨਹੀਂ ਕਰ ਰਹੇ ਹੋ, ਤਾਂ ਬੱਚਾ ਕੀ ਤੁਹਾਨੂੰ ਲੱਗਦਾ ਆ ਕਿ ਬੱਚਾ ਸਕੂਲ ਵਿੱਚ ਜਾ ਕੇ ਦੂਸਰੇ ਟੀਚਰਸ ਦੇ ਸਾਹਮਣੇ ਉਸ ਤਰ੍ਹਾਂ ਦਾ ਕੋਆਪਰੇਟ ਕਰ ਪਾਵੇਗਾ? ਇਹ ਤੁਸੀਂ ਖੁਦ ਚੀਜ਼ਾਂ ਸੋਚਣ ਵਾਲੀਆਂ ਹੈ, ਹੈ ਨਾ, ਕਿ ਅਗਰ ਤੁਸੀਂ ਇੱਕ ਹੀ THERAPIST ਤੇ ਡਿਪੈਂਡ ਰਹਿਣਾ ਆ ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਜਿਹੜਾ ਆ ਫਿਰ ਭੁੱਲ ਸਕਦੇ ਹੋ। ਕਿਉਂਕਿ ਤੁਸੀਂ ਖੁਦ ਦੇਖੋ ਨਾ, ਅਗਰ ਬੱਚਾ ਇੱਕ ਹੀ THERAPIST ਕੋਲ ਇੱਕ ਸਮੇਂ ਤੇ ਥੈਰੇਪੀ ਕਰ ਰਿਹਾ ਆ, ਦੂਸਰੇ ਕੋਲ ਜਾ ਨਹੀਂ ਰਿਹਾ ਆ, ਤਾਂ ਸਕੂਲ ਵਿੱਚ ਜਾ ਕੇ ਉਹ ਦੂਸਰੇ ਇੰਨੇ ਸਾਰੇ ਟੀਚਰਸ ਨਾਲ, ਬੱਚਿਆਂ ਨਾਲ ਕਿਸ ਤਰ੍ਹਾਂ ਜਿਹੜਾ ਆ ਕੋਆਪਰੇਟ ਕਰ ਸਕਦਾ ਆ? ਸੋ ਇਸ ਕਰਕੇ ਅਗਰ ਇੱਕ ਹੀ THERAPIST ਕੋਲ ਆਪਾਂ ਥੈਰੇਪੀ ਕਰਵਾਉਂਦੇ ਰਹਿੰਦੇ ਹਾਂ ਤਾਂ ਬੱਚਾ ਜਿਹੜਾ ਸਕੂਲਿੰਗ ਵਿੱਚ ਵੀ ਜਾ ਕੇ ਜਿਹੜੀ ਪ੍ਰੋਬਲਮ ਕਰ ਸਕਦਾ ਹੈ। ਸੋ ਹੁਣ ਆਪਾਂ ਗੱਲ ਕਰਾਂਗੇ ਗਰੁੱਪ ਕਮਾਂਡਸ। ਕਈ ਵਾਰੀ ਆਪਾਂ ਦੇਖਿਆ ਹੁੰਦਾ ਆ ਕਿ ਬੱਚਾ ਜਿਹੜਾ ਆ, ਅਗਰ ਗਰੁੱਪ ਵਿੱਚ ਆਪਾਂ ਕੋਈ ਕੰਮ ਕਰਵਾ ਰਹੇ ਹਾਂ, ਹਨਾ, ਤੇ ਬੱਚਾ ਜਿਹੜਾ ਆ ਸਾਡਾ ਉਸ ਚੀਜ਼ ਨੂੰ ਫੋਲੋ ਨਹੀਂ ਕਰਦਾ ਆ ਦੂਸਰੇ THERAPIST ਦੀ, ਹੈ ਨਾ। ਜਾਂ ਸਕੂਲ ਵਿੱਚ ਵੀ ਬੱਚਾ, ਬਾਕੀ ਸਾਰੇ ਬੱਚੇ ਫੋਲੋ ਕਰਦੇ ਚੀਜ਼ਾਂ ਨੂੰ, ਪਰ ਸਾਡਾ ਬੱਚਾ ਜਿਹੜਾ ਇਕੱਲਾ ਖੜਾ ਰਹਿੰਦਾ ਆ ਜਾਂ ਹੱਸਦਾ ਰਹਿੰਦਾ ਆ, ਹਨਾ। ਇਹ ਕਾਰਨ ਵੀ ਹੁੰਦਾ ਆ ਕਿ ਅਗਰ ਆਪਾਂ ਇੱਕ ਹੀ THERAPIST ਤੇ ਜਾਂ ਇੱਕ ਹੀ ਟੀਚਰ ਤੇ ਨਿਰਭਰ ਰਹਿੰਦੇ ਹਾਂ ਤੇ ਬੱਚਾ ਜਿਹੜਾ ਆ ਕਮਾਂਡ ਜਿਹੜਾ ਆ ਗਰੁੱਪ ਵਿੱਚ ਕਦੇ ਵੀ ਫੋਲੋ ਨਹੀਂ ਕਰ ਪਾਵੇਗਾ। ਸੋ ਇਹਦੇ ਵਿੱਚ ਕਿਹਦਾ ਲੋਸ ਹੋ ਰਿਹਾ? ਨਾ THERAPIST ਦਾ ਹੋ ਰਿਹਾ ਆ, ਬਲਕਿ ਤੁਹਾਡਾ ਅਤੇ ਤੁਹਾਡੇ ਬੱਚੇ ਦਾ ਇਸ ਚੀਜ਼ ਵਿੱਚ ਜਿਹੜਾ ਆ ਲੋਸ ਹੋ ਰਿਹਾ, ਕਿਉਂਕਿ ਨਾ ਉਹ ਸੁਸਾਇਟੀ ਵਿੱਚ ਜਾ ਕੇ ਕੋਆਪਰੇਟ ਕਰੇਗਾ, ਨਾ ਸਕੂਲ ਵਿੱਚ ਜਾ ਕੇ ਕਰੇਗਾ, ਈਵਨ ਕਿ ਉਹ ਗਰੁੱਪ ਵਿੱਚ ਵੀ ਜਿਹੜਾ ਆ ਕਮਾਂਡਸ ਫੋਲੋ ਨਹੀਂ ਕਰ ਪਾਵੇਗਾ। ਸੋ ਇਹ ਸਾਰੀਆਂ ਚੀਜ਼ਾਂ ਤੇ ਤੁਸੀਂ ਜਿਹੜਾ ਆ ਖੁਦ ਜਿਹੜਾ ਆ ਧਿਆਨ ਦੇਣਾ ਆ ਅਤੇ ਆਪਣੇ ਬੱਚੇ ਨੂੰ ਇਹਨਾਂ ਚੀਜ਼ਾਂ ਵਾਸਤੇ ਜਿਹੜਾ ਆ ਰੈਡੀ ਕਰਨਾ ਆ। ਅਗਰ ਬੱਚਾ ਇੱਕ ਥੈਰੇਪੀ ਸੈਂਟਰ ਵਿੱਚ ਜਾ ਕੇ ਸਾਰੇ ਜਿਹੜਾ THERAPIST ਨਾਲ ਕੋਆਪਰੇਟ ਕਰ ਰਿਹਾ ਆ, ਹੈ ਨਾ, ਤਾਂ ਉਹ ਸਕੂਲ ਵਿੱਚ ਵੀ ਜਾ ਕੇ ਜਿਹੜਾ ਆ ਡੈਫੀਨੇਟਲੀ ਜਾ ਕੇ ਜਿਹੜਾ ਆ ਉਹ ਸਾਰੇ ਟੀਚਰਸ ਨਾਲ ਜਿਹੜਾ ਆ ਕੋਆਪਰੇਟ ਕਰੇਗਾ। ਸੋ ਲਾਸਟ ਆਪਾਂ ਗੱਲ ਕਰਾਂਗੇ ਸਟੇਬਿਲਿਟੀ ਦੀ। ਇਹ ਕੁਐਸਚਨ ਤੇ ਹਰ parents ਮਤਲਬ ਨਾ ਥੈਰੇਪੀ ਸੈਂਟਰ ਵਿੱਚ THERAPIST ਨੂੰ ਜਾ ਕੇ ਜ਼ਰੂਰ ਪੁੱਛਦਾ ਹੋਊਗਾ ਕਿ ਇਹ ਤੁਹਾਡੇ ਕੋਲ ਕਰ ਲੈਂਦਾ ਆ, ਸਾਡੇ ਕੋਲ ਕਿਉਂ ਨਹੀਂ ਕਰਦਾ? ਮੈਮ, ਇਹ ਤੁਹਾਡੇ ਸਾਹਮਣੇ ਬੈਠ ਕੇ ਵਧੀਆ ਰੋਟੀ ਖਾਂਦਾ ਆ, ਕਲੈਪਿੰਗ ਕਰਦਾ ਆ, ਪਰ ਅਸੀਂ ਅਗਰ ਕਹੀਏ ਤੇ ਸਾਡੀ ਗੱਲ ਹੀ ਨਹੀਂ ਸੁਣਦਾ ਆ। ਸੋ ਮੈਂ ਤੁਹਾਨੂੰ ਇਸੇ ਕਰਕੇ ਬਾਰ-ਬਾਰ ਕਹਿ ਰਹੀ ਹਾਂ ਕਿ ਅਗਰ ਤੁਸੀਂ ਇੱਕ ਹੀ THERAPIST ਦੇ ਨਾਲ ਜਿਹੜਾ ਆ ਕੰਮ ਕਰਨਾ ਚਾਹੋਗੇ ਤਾਂ ਬੱਚਾ ਤੁਹਾਡਾ ਕਦੀ ਵੀ ਤੁਹਾਡੇ ਨਾਲ ਵੀ ਨਹੀਂ ਤੇ ਸੁਸਾਇਟੀ ਵਿੱਚ ਵੀ ਬਿਲਕੁਲ ਵੀ ਕਦੀ ਵੀ ਜਾ ਕੇ ਜਿਹੜਾ ਆ ਕੋਆਪਰੇਟ ਨਹੀਂ ਕਰ ਪਾਵੇਗਾ। ਸੋ ਇਸ ਕਰਕੇ ਤੁਸੀਂ ਅਗਰ ਸਟੇਬਿਲਿਟੀ ਲੈ ਕੇ ਆਉਣੀ ਆ, ਤੁਸੀਂ ਖੁਦ ਜਾ ਕੇ ਥੈਰੇਪੀ ਸੈਂਟਰ ਵਿੱਚ ਬੋਲੋ ਜੀ ਨਹੀਂ, ਇਸ THERAPIST ਕੋਲ ਬਹੁਤ ਵਧੀਆ ਕਰ ਰਿਹਾ ਹੈ ਨਾ, ਸਾਨੂੰ ਇਹ ਦੇਖਣਾ ਆ ਕਿ ਅਸੀਂ ਦੂਸਰੇ THERAPIST ਨਾਲ ਵੀ ਇਹ ਸੇਮ ਕੋਆਪਰੇਟ ਕਰ ਪਾ ਰਿਹਾ ਜਾਂ ਨਹੀਂ। ਸੋ ਇਸ ਕਰਕੇ ਤੁਸੀਂ ਜਿਹੜਾ ਆ ਇਹਨਾਂ ਚੀਜ਼ਾਂ ਵੱਲ ਬਹੁਤ ਧਿਆਨ ਦੇਣਾ ਆ ਕਿ ਅਗਰ ਇਹਦੇ ਵਿੱਚ THERAPIST ਦਾ ਕੋਈ ਨਹੀਂ ਆ, ਤੁਸੀਂ ਖੁਦ ਦੇਖੋ ਕਿ ਸਾਡਾ ਬੱਚਾ ਕਿੰਨਾ ਕਿੰਨਾ ਏਰੀਆਸ ਵਿੱਚ ਜਿਹੜਾ ਆ ਪਿੱਛੇ ਰਹਿ ਸਕਦਾ ਆ। ਸੋ ਤੁਸੀਂ ਖੁਦ ਜਾਓ, ਆਪਣੇ ਥੈਰੇਪੀ ਸੈਂਟਰ ਵਿੱਚ ਜਾ ਕੇ ਬੋਲੋ ਕਿ ਮੈਮ, ਤੁਸੀਂ ਬਹੁਤ ਅੱਛਾ ਕਰਵਾ ਰਹੇ ਹੋ, ਰਿਜ਼ਲਟ ਵੀ ਹਨ, ਹੈ ਨਾ? ਕਿਉਂਕਿ ਰਿਜ਼ਲਟ ਹਰ THERAPIST ਦੇ ਸਕਦਾ ਆ ਅਤੇ ਦਿੰਦੇ ਵੀ ਆ, ਹੈ ਨਾ? ਸੋ ਇਸ ਕਰਕੇ ਤੁਸੀਂ ਬੱਚੇ ਨੂੰ ਸੋਸ਼ਲ ਕਰਨ ਵਾਸਤੇ, ਉਹਨੂੰ ਸਕੂਲਿੰਗ ਵਾਸਤੇ ਰੈਡੀ ਕਰਨ ਵਾਸਤੇ ਹਰ THERAPIST ਕੋਲ ਬੱਚੇ ਦੀ ਜਿਹੜੀ ਥੈਰੇਪੀ ਜਿਹੜੀ ਕਰਵਾਉਣੀ ਸ਼ੁਰੂ ਕਰੋ। ਸੋ ਅੱਜ ਆਪਾਂ ਜਾਣਦੇ ਹਾਂ ਕਿ ਅਗਰ ਆਪਾਂ ਇੱਕ ਹੀ THERAPIST ਕੋਲੋਂ ਥੈਰੇਪੀ ਕਰਵਾਉਂਦੇ ਹਾਂ ਤੇ ਉਹਦੇ ਨਾਲ ਜਿਹੜਾ ਬੱਚੇ ਤੇ ਕੀ ਕੀ ਨੁਕਸਾਨ ਹੋ ਸਕਦੇ ਆ। ਬੱਚਾ ਜਿਹੜਾ ਹੈ FIXATION ਦਾ ਜਿਹੜਾ ਸ਼ਿਕਾਰ ਹੋ ਸਕਦਾ ਆ, ਬੱਚੇ ਨੂੰ SOCIALIZATION ਦੀ ਪ੍ਰੋਬਲਮ ਆ ਸਕਦੀ ਆ, ਕਮਿਊਨੀਕੇਸ਼ਨ, ਸਕੂਲਿੰਗ ਵਿੱਚ, ਈਵਨ ਕਿ ਬੱਚੇ ਦੀ ਸਟੇਬਿਲਿਟੀ ਵੀ ਕਦੀ ਦੂਸਰੇ ਕੋਲੋਂ ਨਹੀਂ ਆ ਸਕਦੀ ਆ। ਸੋ ਤੁਸੀਂ ਇਹਨਾਂ ਸਾਰੀਆਂ ਗੱਲਾਂ ਤੇ ਜਿਹੜਾ ਆ ਧਿਆਨ ਦੇਣਾ ਆ, ਤਾਂ ਕਿ ਤੁਹਾਡੇ ਬੱਚੇ ਨੂੰ ਜਿਹੜਾ ਆ ਵਧੀਆ ਤਰੀਕੇ ਨਾਲ ਜਿਹੜਾ ਆ ਆਪਾਂ ਹਰ ਏਰੀਆ ਵਿੱਚ ਜਿਹੜਾ ਐਕਸਪਰਟ ਕਰੀਏ ਅਤੇ ਬੱਚਾ ਜਿਹੜਾ ਹੈ ਸੁਸਾਇਟੀ ਵਿੱਚ ਆਪਣੇ ਆਪ ਨੂੰ ਜਿਹੜਾ ਆ ਆਤਮ ਨਿਰਭਰ ਹੋ ਕੇ ਜਿਹੜਾ ਆ ਆਪਣੇ ਕੰਮਾਂ ਨੂੰ ਜਾਂ ਆਪਣੇ ਜੋ ਵੀ ਉਹਨੂੰ ਟਾਰਗੇਟਸ ਆ ਉਹਨਾਂ ਨੂੰ ਪੂਰਾ ਕਰ ਸਕੇ। ਸੋ ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜ਼ਰੂਰ ਸੋਚੋ ਅਤੇ ਹਰ THERAPIST ਤੇ ਜਿਹੜਾ ਆ ਵਿਸ਼ਵਾਸ ਕਰਨਾ ਸਿੱਖੋ, ਕਿਉਂਕਿ ਹਰ THERAPIST ਬੱਚੇ ਨਾਲ ਜਿਹੜਾ ਆ ਅੰਦਰੋਂ ਕਨੈਕਟ ਹੁੰਦਾ ਆ, ਹੈ ਨਾ? ਸੋ ਇਸ ਕਰਕੇ ਇੱਕ ਵੀ ਥੈਰੇ ਇੱਕ ਹੀ THERAPIST ਤੇ ਜਿਹੜਾ ਆ ਨਿਰਭਰ ਨਹੀਂ ਹੋਣਾ ਆ, ਸਗੋਂ ਬੱਚੇ ਨੂੰ ਜਿਹੜਾ ਆ ਹਰ ਏਰੀਆ ਵਿੱਚ ਪਰਫੈਕਟ ਕਰਨ ਵਾਸਤੇ ਆਪਾਂ ਹਰ THERAPIST ਕੋਲੋਂ ਜਿਹੜਾ ਥੈਰੇਪੀ ਲੈਣੀ ਸ਼ੁਰੂ ਕਰਨੀ ਆ। ਸੋ ਅਗਰ ਤੁਹਾਡੇ ਵੀ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੀ ਬੋਲਣ ਦੀ, ਸੁਣਨ ਦੀ ਜਾਂ ਫਿਰ ਤੁਤਲਾ ਕੇ, ਹਕਲਾ ਕੇ ਜਾਂ autism ਬੱਚੇ ਆ, ਤੇ ਤੁਸੀਂ ਜਿਹੜਾ ਆ ਸਾਡੇ ਨਾਲ ਜਿਹੜਾ ਆ ਇਹਨਾਂ ਨੰਬਰਸ ਤੇ ਜਿਹੜਾ ਆ ਕੰਟੈਕਟ ਕਰ ਸਕਦੇ ਹੋ। ਸਾਡੇ ਸੈਂਟਰਸ ਦੁਆਰਾ ਜਿਹੜਾ ਆ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਿਹੜੀ ਆ ਥੈਰੇਪੀ ਪਲੱਸ ਅਸੈਸਮੈਂਟ ਜਿਹੜੀ ਆ ਕੀਤੀ ਜਾਂਦੀ ਹੈ। ਅਗਰ ਤੁਸੀਂ ਸਾਡੇ ਕੋਲੋਂ ਫਸਟ ਟਾਈਮ ਅਸੈਸਮੈਂਟ ਕਰਵਾਉਂਦੇ ਹੋ ਤਾਂ ਉਹ ਜਿਹੜੀ ਆ ਬਿਲਕੁਲ ਜਿਹੜੀ ਆ ਮੁਫਤ ਕੀਤੀ ਜਾਂਦੀ ਆ, ਉਹਦੇ ਕੋਈ ਚਾਰਜਸ ਨਹੀਂ ਲਏ ਜਾਂਦੇ। ਉਹਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਬੱਚੇ ਦੀ ਪ੍ਰੋਬਲਮ ਕੀ ਆ, ਉਹਦਾ ਸੋਲਿਊਸ਼ਨ ਕੀ ਆ ਅਤੇ ਤੁਸੀਂ ਬੱਚੇ ਵਾਸਤੇ ਕੀ ਕਰੋਗੇ ਅਤੇ ਇੱਕ THERAPIST ਜਿਹੜਾ ਆ ਉਹ ਬੱਚੇ ਦੇ ਨਾਲ ਕੀ ਕਰੂਗਾ। ਸੋ ਤੁਸੀਂ ਟਾਈਮ ਆਪਣੇ ਬੱਚੇ ਦਾ ਵੇਸਟ ਨਾ ਕਰਦੇ ਹੋਏ, ਉਹਦੀ ਲਾਈਫ ਨੂੰ ਇੰਪੋਰਟੈਂਟ ਦਿੰਦੇ ਹੋਏ ਜਲਦੀ ਤੋਂ ਜਲਦੀ ਜਿਹੜਾ ਆ ਆਪਣੇ ਬੱਚੇ ਦੀ ਪ੍ਰੋਬਲਮ ਨੂੰ ਜਾਣੋ, ਉਹਨੂੰ ਸਮਝੋ ਅਤੇ ਤੁਸੀਂ ਜਿਹੜਾ ਆ ਕਿਸੇ ਨਾਲ ਵੀ, ਕਿਸੇ ਵੀ ਥੈਰੇਪੀ ਸੈਂਟਰ ਨਾਲ ਕਨੈਕਟ ਕਰੋ, ਕਿਉਂਕਿ ਅਗਰ ਇੱਕ ਵਾਰ ਏਜ ਨਿਕਲ ਗਈ ਤੇ ਬੱਚੇ ਵਿੱਚ ਜਿਹੜਾ ਆ ਇੰਪਰੂਵਮੈਂਟ ਲਿਆਉਣੇ ਬਹੁਤ ਜਿਹੜੇ ਮੁਸ਼ਕਿਲ ਹੋ ਜਾਣਗੇ। ਸੋ ਤੁਸੀਂ ਅੱਜ ਵਾਲੇ ਮੇਰੇ ਟੌਪਿਕ ਤੇ ਜ਼ਰੂਰ ਥੋੜਾ ਆਪਣੇ ਆਪ ਨੂੰ ਜਿਹੜਾ ਆ ਧਿਆਨ ਦੇਣਾ ਆ ਅਤੇ ਸੋਚਣਾ ਆ ਕਿ ਮੈਂ ਅੱਜ ਤੱਕ ਇਹੀ ਕੀਤਾ ਆ ਜਾਂ ਫਿਰ ਮੈਂ ਹਰ THERAPIST ਤੇ ਟਰਸਟ ਕਰਕੇ, ਵਿਸ਼ਵਾਸ ਕਰਕੇ ਆਪਣੇ ਬੱਚੇ ਨੂੰ ਉਹਨੂੰ ਦਿੱਤਾ ਆ। ਸੋ ਤੁਸੀਂ ਹੁਣ ਖੁਦ ਦੇਖੋ, ਜਾਣੋ ਕਿ ਇੱਕ ਹੀ THERAPIST ਕੋਲੋਂ ਥੈਰੇਪੀ ਕਰਵਾਉਣਾ ਸਹੀ ਹੈ ਜਾਂ ਨਹੀਂ।